ਜਗਰਾਜ ਧੌਲਾ ਜੀ।
ਪ੍ਰਧਾਨਗੀ ਮੰਡਲ ਤੇ ਪੰਡਾਲ ਵਿੱਚ ਬੈਠੇ ਜੁਝਾਰੂ ਲੋਕੋ, ਮੈਂ ਆਪਣੀ ਗੱਲ ਬਹੁਤ ਥੋੜੇ ਸਮੇਂ 'ਚ ਰੱਖੂੰਗਾ। ਇੱਕ ਵਾਰ ਮੈਂ ਮਹਾਰਾਜ ਆਇਆ ਹੋਇਆ ਸੀ, ਬੁਲਾਇਆ ਸੀ ਸਿਰਫ ਭਗਤ ਨੇ, ਤੇ ਰਾਤ ਨੂੰ ਸਿਆਲ ਦੀ ਮੌਸਮ ਸਿਆਲ ਦਾ, ਰਾਤ ਨੂੰ ਜਦੋਂ ਪੈਣਾ ਸੀ ਤੇ ਗੱਲਾਂ ਬਾਤਾਂ ਤਾਂ ਕਾਮਰੇਡ ਦੀਆਂ ਜ਼ਰੂਰੀ ਹੁੰਦੀਆਂ। ਸੋ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ।
ਅੱਛਾ।
ਮੈਂ ਤੋਂ ਦੋ ਸਾਲ ਦੋ ਮਹੀਨੇ ਸਤਾਈ ਦਿਨ ਵੱਡੇ ਹੈ ਉਮਰ ਦੇ ਅੰਦਰ, ਪਰ ਕੋਰਸ ਅਸੀਂ ਇੱਕੋ ਹੀ ਕੀਤੇ ਸੀ। ਮੈਂ ਸਵਾਲ ਕੀਤਾ ਬਾਈ ਜੀਆਂ ਨੂੰ ਕਿ ਲਹਿਰ ਅੰਦਰ, ਖਾਸ ਤੌਰ ਤੇ ਹਿੰਦੁਸਤਾਨ ਦੀ ਲਹਿਰ ਅੰਦਰ ਫੁੱਟ ਦਰ ਫੁੱਟ ਕਿਉਂ ਹੋ ਰਹੀ ਹੈ? ਜਿਵੇਂ ਤੁਹਾਡੇ ਵੀ ਸਾਹਮਣੇ ਹੈ, ਮੇਰੇ ਉਹ ਦਿਨ ਯਾਦ ਹੈ, ਜਿਵੇਂ ਟਿਵਾਣਾ ਜੀ ਨੇ ਜ਼ਿਕਰ ਕੀਤਾ ਹੈ, ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਹੈ, ਜਦੋਂ ਨਕਸਲਵਾੜੀ ਲਹਿਰ ਦਾ ਆਗਾਜ਼ ਹੋਇਆ ਸੀ, ਜਦੋਂ ਪੰਜਾਬ ਦੇ ਉੱਤੇ ਉਹਦੀ ਚੰਗਿਆੜੀ ਆਈ ਸੀ ਤੇ ਚੀਨ ਦੇ ਚੀਨ ਕੀ ਰਸ਼ੀਆ ਕੀ ਸਾਰੇ ਹਿੰਦੁਸਤਾਨ ਸਾਰੀ ਦੁਨੀਆ ਦੇ ਉੱਤੇ ਉਹਦਾ ਗਰਜਨਾ ਹੋਈ ਸੀ। ਤੇ ਸਵਾਲ ਇਹ ਸੀ ਫਿਰ ਇਹਦੇ ਵਿੱਚ ਫੁੱਟ ਕਿਉਂ ਆਈ? ਟੀਚਾ ਇੱਕ ਸੀ, ਆਦੇਸ਼ ਇੱਕ ਸੀ, ਗੁਣ ਇੱਕ ਸੀ। ਨਾਲ ਦੀ ਨਾਲ ਜੇ ਦੇਖਿਆ ਜਾਵੇ ਤਾਂ ਉਹਦੀ ਸੇਧ ਇੱਕ ਸੀ। ਫੁੱਟ ਕਿਉਂ ਆਈ? ਚਲੋ ਵਿਚਾਰਾਂ ਦਾ ਭੇੜ ਹੁੰਦਾ ਹੈ, ਜਦੋਂ ਵਿਚਾਰ ਭਿੜਦੇ ਨੇ ਤੇ ਵੱਖ-ਵੱਖ ਵੀ ਹੋ ਸਕਦੇ ਹੈ, ਪਰ ਜਿਹੜੀ ਗੱਲ ਬਾਈ ਜੀ ਨੇ ਮੈਨੂੰ ਬੜੇ ਕੌਨਫੀਡੈਂਸ ਨਾਲ ਕਹੀ ਨਾ, ਉਹ ਮੇਰੇ ਯਾਦ ਹੈ। ਉਹ ਮੈਨੂੰ ਕਹਿਣ ਲੱਗੇ, ਕਿਹਾ ਤਾਂ ਉਹਨਾਂ ਨੇ ਅਲੰਕਾਰਿਕ ਤੌਰ ਤੇ ਸੀ, ਕਹਿੰਦੇ ਜਗਰਾਜ ਇੱਕ ਹੁੰਦਾ ਜਨੂਨ, ਇੱਕ ਹੁੰਦੀ ਆ ਇਮਾਨਦਾਰੀ, ਦੋਏ ਇਕੱਠੇ ਨਹੀਂ ਰਹਿ ਸਕਦੇ।
ਜਨੂਨ ਕੀ? ਇਹ ਕਹਿ ਦੇਣਾ ਕਿ ਜਿਹੜਾ ਅੱਜ ਮੈਂ ਇਸ ਸਟੇਜ ਦੇ ਉੱਤੋਂ ਬੋਲ ਪਿਆ ਉਹੀ ਆਖਰੀ ਸੱਚ ਹੈ ਔਰ ਹੋ ਹੀ ਨਹੀਂ ਸਕਦਾ, ਇਹ ਤਾਂ ਜਨੂਨ ਹੈ। ਇੱਕ ਬੰਦਾ ਇਮਾਨਦਾਰੀ ਨਾਲ ਇਹ ਨਾ ਮੰਨੇ ਕਿ ਮੈਂ ਗਲਤ ਹਾਂ। ਮੈਂ ਮੇਰੀ ਇੱਕ ਆਦਤ ਹੈ, ਬਾਰੂ ਦੀ ਵੀ ਆਦਤ ਸੀ ਕਿ ਜਦੋਂ ਅਸੀਂ ਸਾਡੇ ਸਾਹਮਣੇ ਬਹੁਤ ਸੰਗਤੀ ਆ ਜਾਂਦੀ, ਚਾਹੇ ਅਸੀਂ ਠੀਕ ਵੀ ਹੁੰਦੇ ਤੇ ਅਸੀਂ ਹੱਥ ਖੜੇ ਕਰ ਦਿੰਦੇ ਸੀ, ਪਰ ਇੱਕ ਗੱਲ ਜ਼ਰੂਰ ਕਹਿੰਦੇ, ਅਜੇ ਵੀ ਅਸੀਂ ਸੋਚਾਂਗੇ। ਸੋ ਇਹ ਜਿਹੜੀ ਗੱਲ ਉਹਨਾਂ ਨੇ ਮੈਨੂੰ ਕਹੀ ਅੱਜ ਦੇ ਸੰਦਰਭ ਦੇ ਵਿੱਚ ਮੈਨੂੰ ਬਿਲਕੁਲ ਦਰੁਸਤ ਲੱਗਦੀ ਹੈ। ਸੰਯੁਕਤ ਮੋਰਚੇ ਨੇ ਇਤਿਹਾਸਕ ਜਿੱਤ ਪੈਦਾ ਕੀਤੀ ਹੈ, ਪਰ ਜਦ ਤੱਕ ਲੜੀ ਗਏ ਉਦੋਂ ਤੱਕ ਅੰਦਰੂਨੀ ਰਹੇ, ਤੇ ਜਦੋਂ ਬਾਹਰ ਆ ਗਏ ਕੁਝ ਮੇਰੇ ਮਿੱਤਰਾਂ ਨੇ ਇਹ ਵੀ ਕਹਿਤਾ ਕਿ ਲੜਾਈ ਤਾਂ ਲੜਾਂਗੇ ਪਰ ਵੋਟਾਂ ਵਾਲੇ ਪਾਸੇ ਵੀ ਜਾਵਾਂਗੇ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਉਸ ਮੋਰਚੇ ਦਾ, ਦਿੱਲੀ ਵਾਲੇ ਮੋਰਚੇ ਦਾ ਮੈਂ ਸਾਢੇ ਸੱਤ ਸੌ ਸਫੇ ਦਾ ਕਵਿਤਾ ਦੇ ਅੰਦਰ ਜ਼ਿਕਰ ਕੀਤਾ, ਇਤਿਹਾਸ ਰੱਖਿਆ। ਤੇ ਜਿੱਦੇ ਚੜੂਨੀ ਵਰਗਿਆਂ ਨੇ ਇਹ ਗੱਲ ਕਹਿਤੀ ਸੀ ਕਿ ਇਲੈਕਸ਼ਨ ਵੀ ਲੜਾਂਗੇ, ਇੱਧਰ ਵੀ ਲੜਾਂਗੇ, ਤੇ ਮੈਂ ਆਪਣੇ ਇੱਕ ਬੰਦ ਵਿੱਚ ਲਿਖਤਾ ਸੀ ਕਿ ਜਿਹੜਾ ਗਰੁੱਪ ਕਿਸਾਨਾਂ ਦਾ ਇਲੈਕਸ਼ਨ ਬੰਨੀ ਜਾਊਗਾ ਉਹਨਾਂ ਨੂੰ ਵੋਟ ਤਾਂ ਮਿਲੂਗੀ ਪਰ ਜਿੱਤ ਉਹਨਾਂ ਦੇ ਨਸੀਬ ਨਹੀਂ ਹੋਊਗੀ। ਕਾਰਨ ਕੀ ਹੈ? ਕਿਉਂਕਿ ਲੋਕ ਲੜਨ ਵਾਲੀਆਂ ਸ਼ਕਤੀਆਂ ਤੋਂ ਲੜਾਈ ਵਾਲ ਚਾਹੁੰਦੇ ਹੁੰਦੇ ਆ ਕਿ ਹਾਂ, ਜਿਨ੍ਹਾਂ ਲੋਕਾਂ ਨੂੰ ਪਤਾ ਹੋਵੇ ਕਿ ਜੰਗ ਦੇ ਨਾਲ ਹੀ, ਲੜਨ ਦੇ ਨਾਲ ਹੀ, ਇਨਕਲਾਬ ਦੇ ਨਾਲ ਹੀ ਸਾਡੀ ਜ਼ਿੰਦਗੀ ਦੇ ਉੱਤੋਂ ਜੋ ਕੁਛ ਵੀ ਹੈ ਸਾਡੀ ਜ਼ਿੰਦਗੀ ਦੇ ਉੱਤੋਂ ਗਹਿਰ ਇਨਕਲਾਬ ਦੀ ਲਾਉਣੀ ਹੈ। ਸੋ ਮੈਨੂੰ ਅੱਜ ਵੀ ਸਤਵਰਗ ਦੇ ਕਹੇ ਹੋਏ ਉਹ ਗੱਲ ਦੀ ਅੱਜ ਵੀ ਸਾਰਥਕਤਾ ਨਜ਼ਰ ਆਉਂਦੀ ਹੈ ਕਿ ਸਾਡੇ ਕੁਝ ਜਿਹੜੇ ਪਾਰਟੀਆਂ ਦੇ ਗਰੁੱਪਾਂ ਦੇ ਨੇਤਾ ਨੇ, ਜਿਨ੍ਹਾਂ ਦੀ ਕੋਈ ਗੱਲ ਸਾਂਝੀ ਹੈ, ਸਾਰਾ ਕੁਝ ਹੀ ਸਾਂਝਾ ਹੈ, ਤੇ ਫਿਰ ਵੀ ਵੱਖ-ਵੱਖ ਹੈ। ਇਹ ਸਵਾਲ ਹੈ ਕਿਉਂ ਵੱਖ-ਵੱਖ ਹੈ? ਸਟੇਟ ਨੈਲਸਨ ਇੱਕ ਹੋਵੇ, ਲੜਾਈ ਦਾ ਪੈਂਤੜਾ ਇੱਕ ਹੋਵੇ, ਸਾਰੀ ਗੱਲ ਹੋਵੇ, ਪਰ ਆਪਣੀ ਹਉਮੈ ਕਰਕੇ ਉਹ ਦੂਜੇ ਗਰੁੱਪ ਨੂੰ ਨਿੰਦੇ ਰਹਿਣ। ਇਹੀ ਗੱਲ ਸੀ ਬਾਰੂ ਦੀ। ਤੇ ਇਸ ਗੱਲ ਬਾਰੂ ਦੀ ਨੂੰ ਕਈ ਲੋਕ ਸੰਕੀਰਣਤਾ ਵੀ ਕਹਿੰਦੇ ਸੀ। ਮੈਂ ਚਾਹੁੰਦਾ ਸੀ ਅਜੈਬ ਸਿੰਘ ਜੀ ਟਿਵਾਣਾ, ਜਿਹੜਾ ਬਾਰੂ ਤੇ ਦੋਸ਼ ਲੱਗਦਾ ਰਿਹਾ ਉਸ ਸਮੇਂ ਦੇ ਜਿੰਨੇ ਵੀ ਚਿੰਤਕ ਸੀ ਸਾਹਿਤ ਦੇ, ਉਹ ਕਹਿੰਦੇ ਸੀ ਬਾਰੂ ਸੰਕੀਰਨ ਹੈ, ਆਪ ਦੇ ਕਹੀ ਹੋਈ ਗੱਲ ਨੂੰ ਸਾਥੀਆਂ ਤੇ ਠੋਸਦਾ ਹੈ। ਪਰ ਮੈਨੂੰ ਇਹ ਗੱਲ ਇਸ ਸਟੇਜ ਤੋਂ ਬੋਲੀ ਗਈ, ਡਾਕਟਰ ਸਾਹਿਬ ਦੀ ਗੱਲ ਮੈਨੂੰ ਚੰਗੀ ਲੱਗੀ ਕਿ ਉਹ ਠੋਸਦਾ ਨਹੀਂ ਸੀ, ਉਹ ਸਟੈਂਡ ਲੈਂਦਾ ਸੀ ਕਿ ਮੈਂ ਇੱਥੇ ਠੀਕ ਹਾਂ, ਤੁਸੀਂ ਗਲਤ ਹੋ। ਉਹਨੇ ਗੱਲ ਕਹੀ ਇੱਕ, ਪਰ ਮੈਂ ਇੱਥੇ ਗੱਲ ਛੇੜਨੀ ਨਹੀਂ ਸੀ ਚਾਹੁੰਦਾ। ਉਹਨੇ ਆਖਿਆ ਸੀ, ਆ ਜਿਹੜੀ ਨੀਂਹ ਦਾ ਪੱਥਰ ਪਰਿਵਾਰ ਵੱਲੋਂ ਕਿਤਾਬ ਉਹਦੇ ਵਿੱਚ ਵਾਕ ਦਾ ਲਿਖਿਆ ਹੋਇਆ, ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਇੱਕ ਜੋਕਾਂ ਦਾ, ਦੋ ਧਿਰਾਂ ਹੀ ਹੈ। ਤੇ ਜਦੋਂ ਲਹੂ ਬੀਟ ਦੀ ਗੱਲ ਚੱਲ ਪਏ, ਬਸ ਲਹੂ ਬੀਟ ਦੀ ਗੱਲ ਚੱਲ ਪਏ, ਦੋਨਾਂ ਸਮਝੌਤਾ ਨਹੀਂ ਹੋ ਸਕਦਾ। ਇਹ ਗੱਲ ਉਹਨਾਂ ਦੀ ਸੱਚ ਸੀ। ਸੋ ਮੈਂ ਅੱਜ ਇਹ ਗੱਲ ਕਹਿ ਕੇ ਕਿ ਬਾਰੂ ਸੰਕੀਰਨ ਨਹੀਂ ਸੀ, ਇਨਕਲਾਬ ਪ੍ਰਤੀ, ਇਨਕਲਾਬ ਦੇ ਪ੍ਰਤੀ ਉਹਨੂੰ ਚਾਅ ਸੀ, ਇਨਕਲਾਬ ਦੇ ਪ੍ਰਤੀ ਉਹਨੂੰ ਇਸ਼ਕ ਸੀ, ਇਨਕਲਾਬ ਦੇ ਪ੍ਰਤੀ ਉਹਨੂੰ ਇਹ ਸੀ ਕਿ ਹੁਣੇ ਹੀ ਆ ਜੇ ਤੇ ਮੇਰੇ ਮਜ਼ਦੂਰ ਤੇ ਕਿਸਾਨ ਸੌਖੇ ਹੋ ਜਾਣ। ਪਰ ਦੋਸਤੋ, ਇੱਕ ਸੁਨੇਹਾ ਦੇ ਕੇ ਬਾਰੂ ਜੀ ਦਾ ਕਹਿੰਦੇ ਹੁੰਦੇ ਕਿ ਜੇ ਰਾਜ ਕਰਨ ਵਾਲੀਆਂ ਸ਼ਕਤੀਆਂ ਇਕੱਠੀਆਂ ਤੇ ਤੁਹਾਡੀ ਖੈਰ ਨਹੀਂ, ਤੇ ਜੇ ਇਨਕਲਾਬ ਕਰਨ ਵਾਲੀਆਂ ਸ਼ਕਤੀਆਂ ਇਮਾਨਦਾਰੀ ਨਾਲ ਇਕੱਠੀਆਂ ਹੋ ਜਾਣ ਫਿਰ ਸਟੇਟ ਦੀ ਖੈਰ ਨਹੀਂ। ਇਸ਼ਾਰਾ ਮੇਰਾ ਸਮਝਦੇ ਹੋਵੋਗੇ। ਇਕੱਠੇ ਹੋਣ ਦੀ ਲੋੜ ਹੈ, ਲੜਨ ਦੀ ਲੋੜ ਹੈ। ਸਾਨੂੰ ਕਿਸਾਨੀ ਘੋਲ ਨੇ ਬਿਲਕੁਲ ਹੌਸਲਾ ਦਿੱਤਾ ਹੈ ਕਿ ਜੇ ਅਸੀਂ ਇਕੱਠੇ ਹੋ ਕੇ ਲੜਾਂਗੇ, ਕਿਸੇ ਮੋਦੀ ਦੀ ਕਿਸੇ ਹੋਰ ਦੀ ਜੁਰਤ ਨਹੀਂ ਕਿ ਸਾਡੇ ਵਿਰੁੱਧ ਉਹ ਝਾਕ ਸਕਣ, ਸਾਡੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕਣ। ਇਹ ਪਿਛਲੇ ਤਜਰਬੇ ਤੋਂ ਗੱਲ ਹੋਈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਥੀ ਜੁਗਰਾਜ ਧੌਲਾ ਜੀ ਨੇ ਜੋ ਪੇਪਰ ਦੇ ਸੁਝਾਅ ਜਾਂ ਪੇਪਰ ਦੇ ਸੰਬੰਧ 'ਚ ਗੱਲ ਰੱਖੀ ਹੈ, ਅਸਲ ਗੱਲ ਕੀ ਹੈ ਕਿ ਜਿਹੜੇ ਵੀ ਲੜਨ ਵਾਲੇ ਲੋਕ ਹੈ, ਜੇ ਸੰਘਰਸ਼ ਕਰਨਾ ਛੱਡ ਦੇਣਗੇ ਤਾਂ ਲਾਜ਼ਮੀ ਉਹ ਗਰਕ ਜਾਣਗੇ। ਜਿੰਨਾ ਮਰਜ਼ੀ ਕੋਈ ਜਿੱਦੀ।